ਉਹ ਮੇਰੀ ਗੱਲ ਸੁਣ, ਤੂੰ ਲੰਮੇ ਪਈ ਆ, ਦੁਨੀਆ ਸੌਣ ਨਹੀਂ ਡਈ।
ਸ਼ੁਕਰ ਕਰੋ ਮੈਂ ਮਰ ਨਹੀਂ ਗਈ ਹੈ, ਜਿੰਦੀ ਜਾਗਦੀ ਬੈਠੀ ਆਂ ਤੁਹਾਡੇ ਸਾਹਮਣੇ।
ਉਹ ਕੀ ਹੋ ਗਿਆ? ਗੱਲ ਤੇ ਸਵਾਦ ਦੀ ਕਰ ਕੋਈ।
ਗੱਲਾਂ ਸਵਾਦ ਦੀਆਂ ਮੈਨੂੰ ਕਿੱਥੋਂ ਆਉਣੀਆਂ ਵਾ? ਗੰਦਾ ਟੱਬਰ ਔਂਤਰਾ ਪੱਲੇ ਪੈ ਗਿਆ ਹੈ। ਤੁਸੀਂ ਵੀ ਸਪੋਰਟਾਂ ਕਰਦੇ ਰਹੇ ਆਪਣੀ ਭਰਜਾਈ ਦੀਆਂ ਤੇ ਆਪਣੇ ਭਰਾ ਦੀਆਂ, ਮੈਨੂੰ ਤਾਂ ਤੁਸੀਂ ਵੀ ਨਹੀਂ ਸਮਝਿਆ।
ਉਹ ਗੱਲ ਤੇ ਦੱਸ ਵੀ ਗੱਲ ਹੋਈ ਕੀ ਆ, ਦੱਸੇਂਗੀ ਤਾਂ ਹੀ ਆ।
ਗੱਲ ਕਾਹਦੀ ਹੋਣੀ ਆ? ਆਪਣੀ ਭਰਜਾਈ ਨੂੰ ਸ਼ੈਵਾਂ ਦਿੰਦੇ ਸੀ ਨਾ, ਮੇਰੀ ਭਰਜਾਈ ਬੜੀ ਚੰਗੀ ਆ, ਮੇਰਾ ਭਰਾ ਬੜਾ ਚੰਗਾ ਵਾ। ਉਹ ਭਰਜਾਈ ਅੱਜ ਆਣ ਕੇ ਨਾ ਸਾਡਾ ਆਹ ਜਲੂਸ ਕੱਢ ਕੇ ਗਈ ਜਿਹੜਾ ਕੱਢਣ ਵਾਲਾ ਨਾ ਹੋਵੇ।
ਇੱਥੇ ਘਰ ਆਈ ਸੀ?
ਘਰੇ ਆਈ ਸੀਗੀ, ਮੇਰੀ ਨੂੰਹ ਵਿਚਾਰੀ ਡਈ ਸੀ ਉੱਥੇ ਮਾਂਜਾ ਮਾਰਨ ਹਵੇਲੀ, ਤੇ ਬਾਹਰ ਹੀ ਆ ਗਈ ਤੇ ਉਹਦੇ ਗਲ ਪੈ ਗਈ ਆਣ ਕੇ।
ਮੈਂ ਤਾਂ ਆਖਿਆ ਕੋਈ ਕੰਮ ਆਈ ਹੋਣੀ ਆ।
ਖੇਤ ਸਵਾਹ ਕੰਮ ਆਉਣਾ ਵਾ, ਆਉਂਦੀ ਉਹਦੇ ਗਲ ਪਈ ਸੀਗੀ।
ਅੱਛਾ।
ਉਹਨੂੰ ਤੇ ਉਹ ਗੱਲਾਂ ਕਰਨ ਡਈ ਸੀ ਜਿਹੜੀਆਂ ਕਰਨ ਵਾਲੀਆਂ ਨਾ ਹੋਣ, ਹੈ। ਬਾਹਾਂ ਕੱਢ ਕੱਢ ਉਹਦੇ ਨਾਲ ਲੜੇ ਵਿਚਾਰੀ ਨਾਲ। ਉਹ ਵਿਚਾਰੀ ਨੇ ਬਥੇਰਾ ਕਿਹਾ ਕਿਤੇ ਵੀ ਤਾਈ ਜੀ ਮੇਰੇ ਨਾਲ ਨਾ ਗੱਲ ਕਰੋ, ਤੁਸੀਂ ਜਾ ਕੇ ਮੰਮੀ ਨਾਲ ਗੱਲ ਕਰੋ, ਪਰ ਕਿੱਥੇ, ਉਹ ਤੇ ਆਖਿਆ ਜਿੱਦਾਂ ਉਹਨੂੰ ਹੀ ਫੜ ਲੈਣਾ ਹੁੰਦਾ ਵਾ। ਹੈਂ? ਉਹ ਤੇ ਮੈਨੂੰ ਰਸੋਈ ਚ ਆਵਾਜ਼ਾਂ ਸੁਣੀਆਂ, ਮੈਂ ਭੱਜ ਕੇ ਗਈ ਵੀ ਕੌਣ ਆ ਗਿਆ ਵਾ।
ਗੱਲ ਇੱਕ ਵਾਰ ਸ਼ਰਮ ਦੀ ਮੜੀ ਜੱਗੀ ਗਈ ਉਹਨੂੰ।
ਹਾਏ ਹਾਏ।
ਫਿਰ ਵੀ ਵੱਡੇ ਥਾਂ ਸੀ।
ਨਹੀਂ, ਤੁਹਾਨੂੰ ਲੱਗਦਾ ਸਾਡੀ ਨੂੰਹ ਇਦਾਂ ਦੀ ਆ? ਹੈ? ਕਰੂਗੀ ਵਿਚਾਰੀ ਗੱਲ ਕੋਈ?
ਉਹ ਮੈਂ ਮੇਰੀ ਗੱਲ, ਤੁਸੀਂ ਦਰਾਣੀ ਜਠਾਣੀ ਆਪੇ ਜੋ ਮਰਜ਼ੀ ਕਰਦੇ ਰਹੋ, ਤੇ ਨੂੰਹ ਧੀ ਕੁੰਦੀ ਨਹੀਂ ਚੰਗੀ ਲੱਗਦੀ।
ਉਹ ਨਹੀਂ ਕੁੰਦੀ, ਉਹ ਮੇਰੀ ਨੂੰਹ ਵਾ, ਠੀਕ ਆ ਨਾ? ਮੈਂ ਨਹੀਂ ਸਿੱਖਿਆ ਦਿੱਤੀ ਵੀ ਕਿਸੇ ਦੇ ਅਗਾੜੀ ਬੋਲ। ਤੇ ਆਪਣੀ ਭਰਜਾਈ ਦੀਆਂ ਤਾਂ ਸੁਣ ਲਓ ਪਹਿਲਾਂ।
ਹਾਂ, ਦੱਸ।
ਇੰਨੀ ਸਾਡੀ ਬੇਇੱਜ਼ਤੀ ਕੀਤੀ ਨੂੰਹ ਸੱਸ ਦੀ, ਆਂਦੀ ਆ ਪੈਂਦੀ ਲਹਿੰਦੀ ਵੀ ਤੁਹਾਨੂੰ ਦੋਵਾਂ ਨੂੰ ਫੜ ਕੇ ਤੇ ਗੋਤੇ ਦੇਣੇ ਛੱਪੜ ਦੇ ਵਿੱਚ ਮੈਂ।
ਤੇ ਤੁਸੀਂ ਫੜ ਲੈਣਾ ਸੀ ਉਹਨੂੰ?
ਆਹੋ।
ਤੁਸੀਂ ਜਾਣ ਦਿੱਤੀ?
ਫੜ ਲੈਣਾ ਸੀ ਨਾ, ਤੁਹਾਡਾ ਹੀ ਕੰਮ ਆ ਸਾਰਾ, ਤੁਸੀਂ ਸਾਰੇ ਪੁਆੜੇ ਪਾਏ ਆ। ਜੇ ਕਿਤੇ ਤੁਸੀਂ ਚੰਗੇ ਹੁੰਦੇ ਨਾ, ਜੁਰਤ ਨਹੀਂ ਸੀ ਕਿਸੇ ਦੀ ਸਾਡੇ ਘਰ ਗਾੜੀ ਆਣ ਕੇ ਸਾਨੂੰ ਗੱਲਾਂ ਕਰ ਜਾਂਦਾ, ਪਰ ਤੁਸੀਂ ਤੇ ਪਤਾ ਨਹੀਂ ਕੀ ਸੋਚਦੇ ਜੇ।
ਨਹੀਂ, ਮੇਰੀ ਗੱਲ ਸੁਣ, ਉਹ ਇਕੱਲੀ ਜਾਣੀ, ਤੁਸੀਂ ਦੋ ਜਣੀਆਂ ਹੈ।
ਦੋ ਜਣੀਆਂ ਵਾ ਨਾ, ਪਰ ਤੁਹਾਨੂੰ ਪਤਾ ਹੀ ਆ ਨਾ ਸਾਡਾ ਫਿਰ, ਜਿਹੜੇ ਘਰ ਆਏ ਦੀ ਇੱਜ਼ਤ ਕਰਨੇ ਆਪਾਂ। ਆਪਾਂ ਕਦੀ ਬੇਇੱਜ਼ਤੀ ਨਹੀਂ ਕਿਸੇ ਦੀ ਕੀਤੀ, ਇਹ ਸਿੱਖਿਆ ਨਹੀਂ ਗੀ ਮਿਲੀ ਸਾਨੂੰ ਸ਼ੁਰੂ ਤੋਂ।
ਗੱਲ ਤੇ ਉਹਨੇ ਕੀਤੀ ਆ ਭਰਜਾਈ ਨੇ ਬੜੀ ਮਾੜੀ, ਤੇ ਹੁਣ ਇਹਦਾ ਹੱਲ ਕੀ ਹੋਣਾ ਚਾਹੀਦਾ? ਜਾਣਾ ਪਊ ਮੈਨੂੰ ਕਿ ਨਹੀਂ?
ਨਾ ਤੁਸੀਂ ਕੀ ਲੈਣ ਜਾਣਾ ਵਾ? ਤੁਹਾਡੇ ਤੇ ਜਾਂਦੇ ਸਾਰੇ ਟੱਬਰ ਨੇ ਸ਼ੌਰੇ ਪਾ ਲੈਣੇ ਆ, ਸਾਰਿਆਂ ਨੇ ਕਹਿ ਦੇਣਾ ਵਾ, ਜੀਵਨ ਹੀ ਮਾੜੀ, ਜੀਵਨ ਹੀ ਮਾੜੀ, ਜੀਵਨ ਦਾ ਕਸੂਰ ਸਾਰਾ, ਜੀਵਨ ਨੇ ਜਸਵਿੰਦਰ ਨੂੰ ਇਦਾਂ ਕਹਿਤਾ, ਜਸਵਿੰਦਰ ਨੂੰ ਇਦਾਂ ਕਹਿਤਾ। ਉਹਨਾਂ ਪੈਰਾਂ ਤੇ ਪਾਣੀ ਪੈਣ ਦੇਣਾ ਤੁਹਾਡੇ?
ਨਹੀਂ, ਜਦੋਂ ਫਿਰ ਉਹ ਆਈ ਤੇ ਤੁਸੀਂ ਉਹ ਗੱਲਾਂ ਕਰਦੀਆਂ ਸੀ।
ਮੇਰੇ ਕੋਲ ਜੋ ਹੋਇਆ ਨਾ, ਓਨਾ ਕੁ ਤੇ ਮੈਂ ਕੀਤਾ। ਐਵੇਂ ਕਾਹਨੂੰ ਝੂਠ ਬੋਲਾਂ ਵੀ ਮੈਂ ਨਹੀਂ ਬੋਲੀ, ਮੈਂ ਵੀ ਬਥੇਰਾ ਬੋਲੀ। ਫਿਰ ਜਦੋਂ ਹਿੱਕ 'ਚ ਅੱਗ ਲੱਗਦੀ ਆ ਨਾ, ਫਿਰ ਬੰਦੇ ਨੂੰ ਬੋਲਣਾ ਪੈਂਦਾ ਵਾ।
ਵੇ ਓਏ, ਇੱਕ ਤੇ ਕੰਮ ਨਹੀਂ ਸਵਾਦ ਦੇ ਕੀਤੇ ਤੇ ਕਾਰਨ ਇੱਥੇ ਲੜਨ ਡਏ ਆ, ਹੈਂ?
ਪਰ ਨਾ ਜਿੱਦਾਂ ਵੀ ਆ ਨਾ, ਕਸੂਰ ਵਾ ਸਾਰਾ ਹੀ ਤੁਹਾਡਾ। ਜੇ ਤੁਸੀਂ ਚੰਗੇ ਹੁੰਦੇ ਨਾ, ਤੁਹਾਡੇ ਟੱਬਰ ਨਾਲ ਇਦਾਂ ਨਹੀਂ
ਉਹ ਮੇਰੀ ਗੱਲ ਸੁਣ, ਜੇ ਮੇਰੇ ਕੋਲ ਹੁਣ ਗਲਤੀ ਹੋਈ ਗਈ ਆ ਤੇ ਰੱਬ ਦੇ ਵਾਸਤੇ ਜਾਣ ਦੋ ਗੱਲ ਨੂੰ।
ਕੀ ਜਾਣਦਾ ਗੱਲ ਨੂੰ?
ਬੰਦਾ ਇੱਕ ਵਾਰੀ ਕਦੇ ਅੜਦਾ ਵਾ ਗਲਤ ਕੰਮ 'ਚ, ਬਾਰ-ਬਾਰ ਥੋੜਾ ਅੜਦਾ ਵਾ।
ਇੱਕ ਵਾਰੀ ਅੜਦਾ ਵਾ, ਬੁੱਢੇ ਹੋ ਚੱਲੇ ਔਂਤਰਾ ਸਿਆਪਾ ਖਾਨੇ ਦੇ ਜੁੱਤੀਆਂ ਖਾਂਦੇ ਸ਼ਰੀਕਾਂ ਦੀਆਂ। ਸਾਰੀ ਗਲਤੀ ਤੁਹਾਡੀ ਆ। ਜੇ ਤੁਸੀਂ ਚੰਗੇ ਹੁੰਦੇ ਨਾ, ਜ਼ਰੂਰਤ ਨਹੀਂ ਉਹ ਟੱਬਰ ਦੀ।
ਮੇਰੀ ਗੱਲ ਸੁਣ ਲੈ, ਮੈਂ ਕੋ ਖਾ ਕੇ ਮਰ ਜਾਣਾ ਜੇ ਮੇਰੀ ਗੱਲ ਵਾ ਤੇ। ਤੁਹਾਡਾ ਭਲਾ ਇਹ ਤੁਸੀਂ ਬੰਦੇ ਨੂੰ ਜੀਣ ਨਹੀਂ ਦਿੰਦੀਆਂ ਤੇ।
ਆ ਚੰਗੀ ਗੱਲ ਕਰਕੇ ਗਏ ਜੇ ਚੰਗਾ, ਮੈਂ ਤਾਂ ਅੱਗੇ ਬੜੀ ਖਪੀ ਆ। ਮੈਨੂੰ ਅੱਗੇ ਕੋਈ ਹੱਥ ਲੈ ਕੇ ਤੇ ਵੇਖੇ ਕਿੰਨੀ ਦੁਖੀ ਅੰਦਰੇ ਅੰਦਰੇ ਮੈਂ।
ਮੰਮੀ, ਕੀ ਗੱਲ ਹੋਈ ਆ? ਮੈਂ ਤੇ ਅੰਦਰ ਲੰਮੀ ਪਈ ਆ, ਮੈਨੂੰ ਆਵਾਜ਼ਾਂ ਸੁਣੀਆਂ, ਮੈਂ ਉੱਠ ਕੇ ਆਈ ਆ।
ਗੱਲ ਕਾਦੀ ਹੁਣੀ ਪੁੱਤ, ਤੇਰਾ ਪਿਓ ਆਇਆ ਸੀਗਾ, ਉਹਦੇ ਨਾਲ ਖਪਣ ਡਈ ਸੀ ਮੈਂ।
ਤੇ ਮੰਮੀ, ਤੁਸੀਂ ਡੈਡੀ ਨਾਲ ਕਿਉਂ ਲੜਦੇ ਜੇ? ਐਵੇਂ ਕੋਈ ਕਰ ਲੈਣਗੇ, ਤੁਹਾਨੂੰ ਪਤਾ ਤੇ ਹੈਗਾ ਵਾ। ਹੁਣ ਉਹਨਾਂ ਦੀ ਗਲਤੀ ਦੂਜਿਆਂ ਦੀ ਹੈ ਤੇ ਤੁਸੀਂ ਕੱਢਦੇ ਕਸੂਰ ਡੈਡੀ ਦਾ ਜੇ।
ਤੇ ਕੀ ਕਰਾਂ ਡੈਡੀ ਦਾ ਨਾ ਕੱਢਾਂ ਤੇ? ਜੇ ਡੈਡੀ ਤੇਰਾ ਚੰਗਾ ਹੁੰਦਾ ਨਾ, ਉਹਨਾਂ ਦੀ ਜ਼ਰੂਰਤ ਨਾ ਹੁੰਦੀ, ਉਹਨਾਂ ਦੀ ਜ਼ਬਾਨਾਂ ਤਾਂ ਹੀ ਖੁੱਲੀਆਂ ਵਾ। ਤੇ ਇਹ ਭੋਲਾ ਸੀਗਾ ਤੇ ਭੋਲੇ ਤੇ ਪਾ ਛੱਡਿਆ ਸ਼ੌਰਾ।
ਤੇ ਤੁਹਾਨੂੰ ਪਤਾ ਵਾ ਨਾ ਫਿਰ ਗਲਤੀ ਤੇ ਉਹਨਾਂ ਦੀ ਆ, ਤੇ ਤੁਸੀਂ ਤਾਂ ਡੈਡੀ ਨਾਲ ਨਾ ਕਰਿਆ ਕਰੋ।
ਹੈ ਵੇਖ ਲਾ, ਸਾਰੀ ਉਮਰ ਸਾਨੂੰ ਛਿੱਤਰ ਹੀ ਮਾਰਦੇ ਰਹੇ ਤੇ ਇਹਨਾਂ ਦਾ ਇਰਾਦਾ ਵਾ ਹੁਣ ਗਾੜੀ ਨਹੁੰ ਪੁੱਤ ਦੇ ਵੀ ਛਿੱਤਰ ਮਾਰੀਏ। ਦੱਸ, ਅਸੀਂ ਤੇ ਆਪਣੀ ਜ਼ਿੰਦਗੀ ਨਿਭਾ ਲਈ, ਹੁਣ ਤੁਹਾਨੂੰ ਵੀ ਏਦਾਂ ਛਿੱਤਰ ਪਵਾਈਏ ਸ਼ਰੀਕਾਂ ਦੇ? ਹੁਣ ਨੀ ਇਹ ਕੰਮ ਹੋਣੇ ਤੇ ਨਾ ਮੇਰੇ ਕੋਲ ਜਰਿਆ ਹੀ ਜਾਂਦਾ ਈ।
ਚੱਲ ਮੰਮੀ, ਨਾ ਇੰਨਾ ਖਪਿਆ ਕਰੋ ਤੇ ਡੈਡੀ ਨੂੰ ਨਾ ਏਦਾਂ ਕਿਹਾ ਕਰੋ ਤੁਸੀਂ। ਹੁਣ ਤੁਹਾਨੂੰ
ਨਹੀਂ ਆਂਦੀ ਤੇਰੇ ਡੈਡੀ ਨੂੰ ਮੈਂ ਕੀ ਕਹਿਤਾ ਵਾ, ਖਿਜੀ ਖਪੀ ਮੈਂ ਉਹਦੇ ਗਾਲੀ ਪੈਣਾ, ਕਿਹਦੇ ਪਾਵਾਂ?
ਚੱਲ ਕੋਈ ਨੀ, ਨਾ ਕਰਿਆ ਕਰੋ ਏਦਾਂ। ਹੁਣ ਜੋ ਹੋਣਾ ਸੋ ਹੋ ਗਿਆ ਵਾ, ਨਾ ਖਪਿਆ ਕਰੋ।
ਪਰ ਇੱਕ ਗੱਲ ਵਾ ਸ਼ਰਨ, ਜਦੋਂ ਦੀ ਗਈ ਆ ਕੋਈ ਹਿਲਜੁਲ ਨਹੀਂ ਮੁੜ ਕੇ ਹੋਈ। ਓਦਾਂ ਮੈਂ ਵੀ ਹੌਲੀ ਬਥੇਰੀ ਕੀਤੀ ਸੀਗੀ, ਮੈਂ ਕਿਹੜੀ ਕੋਈ ਕਸਰ ਛੱਡੀ ਆ? ਮੇਰੇ ਕੋਲ ਕਿਹੜੀਆਂ ਸੁਣੀਆਂ ਜਾਂਦੀਆਂ ਸੀ ਗੱਲਾਂ ਉਹਦੀਆਂ, ਕਿੱਦਾਂ ਤਾੜ ਤਾੜ ਬੋਲਦੀ ਸੀ ਬਾਹਾਂ ਕੱਢ ਕੱਢ ਕੇ, ਫਿਰ ਮੈਨੂੰ ਵੀ ਤੇ ਜਵਾਬ ਦੇਣੇ ਪੈਣੇ ਸੀ।
ਚੱਲ ਮੰਮੀ, ਉਹ ਤੇ ਹੈ ਹੀ ਆ, ਹੁਣ ਤਾਂ ਬੋਲਣ ਦਾ ਤਾਂ ਤਾਈ ਨੂੰ ਨਹੀਂ ਪਤਾ ਹੈਗਾ।
ਮੇਰੀ ਗੱਲ ਸੁਣ, ਜਿਹੜਾ ਸਾਰਾ ਆਲਾ ਦੁਆਲਾ ਵੇਂਦਾ ਸੀ ਕੋਠਿਆਂ ਚੜ ਚੜ ਕੇ, ਉਹ ਕੀ ਗੱਲਾਂ ਕਰਦੀਆਂ ਹੋਣਗੀਆਂ ਮੂੰਹ ਜੋੜ ਜੋੜ ਕੇ। ਮੈਂ ਤੇ ਸ਼ਰਮ ਦੀ ਮਾਰੀ ਅੰਦਰੇ ਪਈ ਉਦੋਂ ਦੀ, ਮੈਂ ਤੇ ਕਿਤੇ ਬਾਹਰ ਗਲੀ 'ਚ ਨਹੀਂ ਨਿਕਲੀ ਵੀ ਲੋਕਾਂ ਮੈਨੂੰ ਉਸ ਵੇਲੇ ਪੁੱਛਣਾ ਵਾ ਵੀ ਕੀ ਗੱਲ ਹੋਈ, ਤੇਰੀ ਜਠਾਣੀ ਆਣ ਕੇ ਲੜ ਕੇ ਗਈ ਆ।
ਕੋਈ ਨੀ ਮੰਮੀ, ਪਤਾ ਹੀ ਹੈ ਪਿੰਡ ਵਾਲਿਆਂ ਨੂੰ ਵੀ ਕੀ ਗੱਲ ਆ ਕੀ ਨਹੀਂ, ਤੁਸੀਂ ਨਾ ਏਦਾਂ ਕਰਿਆ ਕਰੋ।
ਮੇਰੀ ਗੱਲ ਸੁਣ, ਮੈਂ ਗੱਲਾਂ ਤੇ ਵੱਧ ਘੱਟ ਤੇਰੇ ਪਿਓ ਨਾਲ ਬੜੀਆਂ ਕਰਦੀਆਂ, ਜਾ ਵੇਖ ਕੇ ਆ ਭਲਾ ਕਿੱਥੇ ਆ।
ਕੋਈ ਨੀ, ਮੈਂ ਵੇਖਨੀ, ਨਾਲ ਮੈਂ ਪਾਣੀ ਦੇ ਕੇ ਆਉਂਦੀ ਉਹਨਾਂ ਨੂੰ।
ਹੈਂ, ਜਾਂ ਪਾਣੀ ਪੂਣੀ ਦੇ ਆ ਆਪਣੇ ਪਿਓ ਨੂੰ। ਇਹਦਾ ਵਿਚਾਰੇ ਦਾ ਵੀ ਕਾਹਦਾ ਕਸੂਰ ਵਾ, ਮੈਂ ਵੀ ਖਿਜੀ ਖਪੀ ਇਹਦੇ ਗਲ ਪੈ ਜਾਨੀ ਆ। ਕਰਾਂ ਵੀ ਕੀ, ਪੁਆੜਾ ਖਾਨਾ ਤੇਰਾ ਗਰੀਬੀ ਵੀ ਨਾ ਕਿਸੇ ਤੇ ਹੋਵੇ ਨੀ।
ਹੋ ਗਈ ਮੇਰੀ ਧੀ ਤਿਆਰ?
ਹਾਂਜੀ ਮੰਮੀ, ਹੋ ਗਈ ਆ।
ਪੁੱਤ ਕੋ ਸੂਟ ਨਹੀਂ ਤੇ ਭਾਰਾ ਪਾ ਲੈਣਾ ਸੀ ਮੇਰੀ ਧੀ ਨੇ।
ਹਾਏ ਮੰਮੀ, ਗਰਮੀ ਬੜੀ ਜੇ, ਇੰਨੇ ਭਾਰੇ ਸੂਟ ਨਹੀਂ ਪੈਣੇ ਹੈਗੇ। ਕੋਈ ਨਹੀਂ, ਚੰਗਾ ਹੋਇਆ ਹੋਈ।
ਚੱਲ ਪੁੱਤ, ਗੱਡੀ 'ਚ ਹੀ ਜਾਣਾ, ਅਸੀਂ ਕਿਹੜਾ ਉੱਥੇ ਮੋਟਰਸਾਈਕਲ ਤੇ ਜਾਣਾ।
ਪਰ ਨਹੀਂ ਮੰਮੀ, ਤੁਸੀਂ ਵੀ ਸਿਆਣੇ ਹੋ ਹੁਣ, ਤੁਸੀਂ ਵੀ ਵੇਖੋ ਹੌਲਾ ਜਿਹਾ ਕੱਢ ਕੇ ਪਾਇਆ ਵਾ।
ਚੱਲ ਪੁੱਤ, ਮੇਰੀ ਤਾਂ ਹੋਰ ਗੱਲ ਵਾ, ਤੂੰ ਤਾਂ ਫਿਰ ਵੀ ਹੁਣ ਮਾਸੀ ਕੋਲ ਜਾਣਾ, ਮੈਂ ਤਾਂ ਉੱਥੇ ਆਉਂਦੀ ਜਾਂਦੀ ਰਹਿੰਦੀ।
ਨਹੀਂ ਮੰਮੀ, ਮੇਰੇ ਤੋਂ ਨਹੀਂ ਜੇ ਪੈਣਾ। ਜੇ ਗਰਮੀ ਨਾ ਨਾ ਹੁੰਦੀ ਫਿਰ ਭਾਵੇਂ ਜਿੰਨਾ ਮਰਜ਼ੀ ਭਾਰਾ ਪਾ ਲੈਂਦੇ। ਫਿਰ ਤੁਹਾਨੂੰ ਪਤਾ ਉੱਥੇ ਫਿਰ ਸੂਟ ਹੀ ਮੈਂ ਆਪਣਾ ਸੰਭਾਲਣ 'ਚ ਰਵਾਂਗੀ, ਕਿਸੇ ਵੇਲੇ ਕੋਈ ਬੱਤੀ ਦਾ ਵੀ ਨਹੀਂ ਪਤਾ ਹੁੰਦਾ।
ਚੱਲ ਹੁਣ।
ਹੁਣ ਇੱਕ ਕੰਮ ਆ, ਅੱਜ ਤੇ ਪਾ ਲਿਆ ਵਾ, ਜਦੋਂ ਮੁੜ ਕੇ ਗਈ ਨਾ ਉਦੋਂ ਹੋਰ ਕੋਈ ਪਾ ਲਈਂ, ਉਦੋਂ ਨਾ ਏਦਾਂ ਦੇ ਹੌਲੇ ਹੌਲੇ ਪਾ ਕੇ ਜਾਈਂ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਹੌਲਾ ਸੂਟ।
ਉਹ ਕੋਈ ਨਹੀਂ ਮੰਮੀ, ਕੁਛ ਨਹੀਂ ਹੋ ਚੱਲਿਆ।
ਉੱਥੇ ਹਰ ਇੱਕ ਨੇ ਵੇਖਣਾ ਕਿ ਨੂੰਹ ਨੂੰ ਲੈ ਕੇ ਆਈ ਏ।
ਤੇ ਉਹਨਾਂ ਨੇ ਕੀ ਕਹਿ ਦੇਣਾ?
ਲੋਕਾਂ ਨੇ
ਏਦਾਂ ਦੀ ਸੋਚ ਨਹੀਂ ਰੱਖੀ ਦੀ ਹੁੰਦੀ, ਆਪਾਂ ਆਪਣਾ ਵੀ ਵੇਖਣਾ ਵਾ।
ਵੀ ਉਹਦੀਆਂ ਦਰਾਣੀਆਂ ਜਠਾਣੀਆਂ ਨੇ ਕਹਿਣਾ ਵਾ ਕਿ ਖਰੇ ਨੂੰਹ ਨੂੰ ਲੈ ਕੇ ਨਹੀਂ ਦਿੰਦੀ ਕੱਪੜੇ।
ਮੰਮੀ, ਕੋਈ ਨਹੀਂ ਕੁਝ ਕਹਿੰਦਾ, ਇਹ ਆਪਣੀ ਸਾਰੀ ਸੋਚ ਹੁੰਦੀ ਆ ਵੀ ਕਿਸੇ ਨੇ ਕਹਿਣਾ ਆਹ ਸੂਟ ਇਹਨੇ ਪਹਿਲਾਂ ਵੀ ਪਾਇਆ ਸੀ, ਅੱਜ ਫੇਰ ਪਾ ਲਿਆ ਵਾ। ਕਿਸੇ ਨੇ ਸਾਨੂੰ ਥੋੜੀ ਕਹਿ ਦੇਣਾ ਵਾ ਸਾਡੇ ਮੂੰਹ ਤੇ ਵੀ ਹਾਂ ਵੀ ਤੂੰ ਆਹ ਸੂਟ ਦੋਹਰੇ ਕਿਉਂ ਪਾਇਆ ਵਾ। ਅਸੀਂ ਆਪਣਾ ਘਰ ਵੀ ਵੇਖਣਾ ਵਾ ਤੇ।
ਚੱਲ ਪੁੱਤ, ਓਦਾਂ ਤਾਂ ਸੋਹਣੀ ਲੱਗਣ ਡਈ ਆ। ਓਦਾਂ ਇਹ ਆ ਵੀ ਪਿੰਦਰ ਵੀ ਚੱਲ ਜਾਂਦਾ ਸਾਡੇ ਨਾਲ ਤਾਂ ਵਧੀਆ।
ਮੈਂ ਤਾਂ ਮੰਮੀ ਸਗੋਂ ਆਪ ਕਹਿਣ ਦੀ ਤੇ ਕਹਿੰਦੇ ਮੇਰਾ ਦਿਲ ਹੀ ਨਹੀਂ ਕਰਦਾ ਉੱਥੇ ਜਾਣ ਨੂੰ।
ਮੇਰੀ ਤਾਂ ਨਹੀਂ ਉਹਨੇ ਮੰਨਣੀ, ਤੇ ਤੂੰ ਇੱਕ ਵਾਰੀ ਪੁੱਛ ਕੇ ਵੇਖ ਲੈ।
ਮੰਮੀ, ਪੁੱਛਿਆ ਵਾ ਮੈਂ, ਆਂਹਦੇ ਮੈਂ ਨਹੀਂ ਜਾਣਾ।
ਮੈਂ ਇੱਕ ਗੱਲ ਸੋਚੀ ਆ, ਓਦਾਂ ਵੀ ਨਾ ਇਹਦਾ ਇਸ ਮਾਸੀ ਦੇ ਨਾਲ ਮਾਸਾ ਨਹੀਂ ਹੈਗਾ, ਕਿਉਂਕਿ ਇਹ ਮਾਸੀ ਜਿਹੜੀ ਇਹ ਵੀ ਖੁਸ਼ਕ ਜਿਹੀ ਬੜੀ ਹੈ। ਤੇ ਇਹ ਵਾ ਵੀ ਇਹ ਦੂਜੀ ਕੋਲ ਸਗੋਂ ਚੱਲ ਜਾਂਦਾ, ਵੱਡੀ ਕੋਲ। ਤੇ ਇਹ ਆ ਵੀ ਚੱਲ ਕੋਈ ਗੱਲ ਨਹੀਂ, ਨਹੀਂ ਜਾਂਦਾ ਤੇ ਫਿਰ ਨਾ ਜਾਵੇ। ਹੁਣ ਮੈਂ ਵੀ ਦੱਸ ਕਿੰਨੀ ਕੁ ਵਾਰੀ ਇਹਨੂੰ ਕਹਿ ਕਹਿ ਕੇ ਖੜਨਾ।
ਆਹੋ ਮੰਮੀ, ਹੁਣ ਫਿਰ ਧੱਕੇ ਨਾਲ ਥੋੜੀ ਖੜਿਆ ਜਾਂਦਾ ਵਾ। ਜਦੋਂ ਉਹਨਾਂ ਦਾ ਉੱਥੇ ਮਨ ਚ ਆ ਕੇ ਮਨ ਹੀ ਨਾ ਭੇਜਿਆ, ਚੁੱਪ ਕਰਕੇ ਕਿਉਂ ਨੁੱਕਰੇ ਬੈਠੇ ਰਹਿਣਗੇ, ਕੋਈ ਫਾਇਦਾ ਥੋੜੀ ਹੋਣਾ ਜਾਣ ਦਾ। ਤੇ ਵੇਖ ਲਓ, ਤੁਸੀਂ ਮੈਨੂੰ ਕਿਹਾ ਇੱਕ ਵਾਰੀ, ਮੈਂ ਤੇ ਉਸ ਵੇਲੇ ਤਿਆਰ ਹੋ ਗਈ ਆ ਨਾ, ਤੇ ਨਾਲੇ ਸਗੋਂ ਚੰਗਾ ਵਾ, ਘਰ ਵੀ ਕੋਈ ਜੀ ਹੋਣਾ ਚਾਹੀਦਾ।
ਲੈ ਪੁੱਤ, ਹੁਣ ਤੂੰ ਤੇ ਮੇਰੇ ਨਾਲ ਜਾਣਾ ਹੀ ਜਾਣਾ ਵਾ। ਤੂੰ ਤੇ ਮੇਰੀ ਧੀ ਹੋਈ। ਉਹ ਤਾਂ ਹੁਣ ਕਰ ਜਾਂਦਾ ਵਾ ਜਿੱਦ, ਨਿਆਣਾ ਵਾ। ਜਦੋਂ ਸਿਆਣਾ ਹੋ ਗਿਆ ਨਾ, ਇਹਨੇ ਆਪੇ ਨਾਲ ਤੁਰ ਪਿਆ ਕਰਨਾ ਵਾ। ਤੇ ਬਾਕੀ ਇਹ ਆ ਵੀ ਹੁਣ ਤੂੰ ਪਰਸ ਲੈ ਲਾ ਤੇ ਨਵਾਂ ਪਿਆ ਈ ਓ। ਤੇ ਮੈਂ ਕੀ ਕਰਨਾ ਵਾ, ਮੈਂ ਤੇਰੇ ਵਾਲੇ 'ਚ ਹੀ ਪੈਸੇ ਪਾ ਦੇਣੇ।
ਚਲੋ ਕੋਈ ਨਹੀਂ, ਮੈਂ ਲੈ
ਆ ਮੈਂ ਤੈਨੂੰ ਦਵਾਂ, ਹੈਂ।
ਚੱਲ ਗੱਡੀ ਤੇ ਠੰਡੀ ਕਰਾਂ ਮਾੜੀ ਜਿਹੀ। ਨਾਲੇ ਜਾਣਾ ਅੱਜ ਸਾਂਢੂ ਕੋਲ, ਰੁਪਈਆ 2 ਕੁ ਲੱਖ ਵੇਹਨਾ ਜੇ ਉਹਦੇ ਕੋਲ ਗੱਲ ਬਣ ਗਈ ਤੇ। ਥੋੜਾ ਬਹੁਤਾ ਜੇ ਬੈਂਕ 'ਚ ਕਿਸੇ 'ਚ ਦਿੱਤਾ ਜਾਏ ਤੇ ਚੱਲ ਇਹ ਆ ਵੀ ਥੋੜਾ ਠੱਲਿਆ ਜਾਵੇ ਕੰਮ। ਹੋਰ ਤਾਂ ਕਿਸੇ ਪਾਸੇ ਹੁਣ ਆਸ ਵੀ ਨਹੀਂ ਰਹੀ। ਚੱਲ ਮਣਾ, ਜਾ ਕੇ ਕਰਦੇ ਆਂ ਗੱਲ।
ਆ ਗਏ, ਆ ਗਏ ਬਾਬਾ। ਚੱਲ ਬਹਿ ਪੁੱਤ ਦਵਾ ਦਵ। ਹੁਣ ਇੱਕ ਕੰਮ ਕਰਿਓ, ਜਾਂਦੇ ਜਾਂਦੇ ਨਾ ਅੱਡੇ 'ਚੋਂ ਫਰੂਟ ਲੈ ਲਿਓ।
ਲੈ ਲਾਂਗੇ, ਕੋਈ ਨਹੀਂ।
ਨਿਆਣੇ ਨਿੱਕੇ ਨਿੱਕੇ ਉਹਨਾਂ ਦੇ।
ਮੈਂ ਤਾਂ ਫਿਕਰ ਨਾ ਕਰ, ਟੌਰ ਟਿੱਕੀ ਨਾਲ ਜਾਵਾਂਗੇ।
ਆਹੋ, ਮੈਂ ਉਹਦੀਆਂ ਦਰਾਣੀਆਂ ਜਠਾਣੀਆਂ ਵੇਂਹਦੀਆਂ ਨਹੀਂ ਫਿਰ।
ਆਹੋ, ਇਹ
ਚੰਗੇ ਨਹੀਂ ਲੱਗੀਦਾ ਹੈਗਾ। ਨਾਲੇ ਰਿਸ਼ਤੇਦਾਰ ਕਿਹੜਾ ਰੋਜ਼ ਰੋਜ਼ ਜਾਇਆ ਜਾਣ ਡਿਆ।
ਆ ਭਾਜੀ, ਗੱਲ ਸੁਣਿਓ ਜਰਾ।
ਹਾਂਜੀ।
ਇਹ ਮਨਬੀਰ ਸਿੰਘ ਦੇ ਘਰ ਜਾਣਾ ਜੇ।
ਮਨਬੀਰ ਸਿੰਘ ਦੇ?
ਹਾਂਜੀ, ਹਾਂਜੀ।
ਹਾਂਜੀ, ਦੱਸੋ, ਮੈਂ ਉਹਨਾਂ ਦਾ ਬੇਟਾ ਹੀ ਹਾਂ।
ਅੱਛਾ, ਤੁਸੀਂ ਬੇਟਾ ਹੀ ਆ ਉਹਨਾਂ ਦੇ?
ਹਾਂਜੀ, ਹਾਂਜੀ।
ਉਹ ਮੈਂ ਨਾ ਵੀਰ ਬੈਂਕ ਚੋਂ ਆਇਆ ਵਾਂ।
ਅੱਛਾ ਜੀ।
ਤੇ ਡੈਡੀ ਤੁਹਾਡੇ ਨੂੰ ਮਿਲਣਾ ਸੀਗਾ।
ਚਲੋ ਆ ਜਾਓ ਘਰੇ, ਜਾ ਕੇ ਗੱਲ ਕਰਦੇ।
ਚਲੋ ਠੀਕ ਹੈ ਜੀ।
ਆਜੋ ਭਾਜੀ, ਬਹੋ, ਮੈਂ ਆ ਗਿਆ ਇੱਕ ਮਿੰਟ।
ਯਾਰ, ਘਰ ਬਾਰ ਤੇ ਬੜਾ ਵਧੀਆ ਪਾਇਆ ਵਾ, ਪਰ ਇਹੋ ਜਿਹੇ ਬੰਦੇ ਦੇ ਇਹੋ ਜਿਹੇ ਕੰਮ ਹੁੰਦੇ ਆ। ਕਰਜ਼ਾ ਚੁੱਕੀ ਜਾਂਦੇ ਆ ਤੇ ਘਰਾਂ ਤੇ ਲਾਈ ਜਾਂਦੇ ਆ, ਤੇ ਮਗਰ ਦਾ ਕੋਈ ਖਿਆਲ ਹੀ ਨਹੀਂ।
ਮੈਨੂੰ ਸਮਝ ਨਹੀਂ ਲੱਗਣ ਡਈ, ਸਾਡੇ ਵੱਲ ਬੈਂਕ ਵਾਲੇ ਤਾਂ ਅਜੇ ਤੱਕ ਕਦੀ ਆਏ ਨਹੀਂ ਆ। ਪਤਾ ਨਹੀਂ ਕੀ ਚੱਕਰ ਈ, ਡਰ ਜਿਹਾ ਹੀ ਲੱਗਾ ਈ। ਲੈ, ਹੋ ਸਕਦਾ ਭਾਵੇਂ ਚਾਚੇ ਹੁਣਾਂ ਵਾਲੇ ਕੰਮ ਤੇ ਆਏ ਹੋਣ, ਮੈਂ ਵੀ ਐਵੇਂ ਸੋਚੀ ਜਾਣ ਡਿਆ। ਹਲੋ ਪਾਣੀ।
ਆ ਮਾਰਿਆ ਹੁਣ ਡੈਡੀ ਆਪਣੇ ਨੂੰ ਆਵਾਜ਼ ਜਰਾ।
ਉਹ ਤੇ ਭਾਜੀ ਕਿਤੇ ਗਏ ਜੇ।
ਕਿੱਥੇ ਚਲ ਗਏ ਆ?
ਉਹ ਨਾ ਕੰਮ ਗਏ ਜੇ ਕਿਤੇ।
ਅੱਛਾ ਅੱਛਾ।
ਹਾਂਜੀ।
ਤੇ ਕਦੋਂ ਤੱਕ ਆਉਣਗੇ?
ਉਹਨਾਂ ਨੂੰ ਟਾਈਮ ਲੱਗ ਜਾਣਾ ਜੇ। ਦੱਸੋ ਤੁਸੀਂ ਕੰਮ ਕੀ ਸੀ?
ਉਹ ਕੰਮ ਦੇ ਭਾਈ ਸਾਰਾ ਉਹਨਾਂ ਨਾਲ ਵਾ, ਤੇ ਕਦੋਂ ਕੁ ਆਉਣਾ ਉਹਨੂੰ ਦੱਸੋ ਸਹੀ ਮੈਨੂੰ।
ਉਹਨਾਂ ਨੂੰ ਹੋ ਸਕਦਾ ਸ਼ਾਮਾਂ ਪੈ ਜਾਣ। ਕੋਈ ਨਹੀਂ, ਤੁਸੀਂ ਦੱਸ ਦਿਓ ਮੈਨੂੰ, ਮੈਂ ਸੁਨੇਹਾ ਦੇ ਦਾਂਗਾ ਉਹਨਾਂ ਨੂੰ।
ਉਹ ਸੁਨੇਹਾ ਕੀ ਦੇਣਾ ਵਾ, ਕਰਜ਼ੇ ਤੁਸੀਂ ਚੁੱਕ ਲੈਂਦੇ ਜੇ, ਨਾ ਤੁਸੀਂ ਤਾਰੇ ਆ, ਨਾ ਤੁਸੀਂ ਵਿਆਜ ਤਾਰਿਆ ਵਾ, ਨਾ ਨਵਾਂ ਪੁਰਾਣੇ ਚੋਂ ਸੋਚਦੇ ਜੇ।
ਕਰਜ਼ਾ?
ਹੋਰ ਕੀ।
ਉਹ ਨਹੀਂ ਨਹੀਂ ਭਾਜੀ, ਸਾਡਾ ਨਹੀਂ ਕੋਈ ਵੀ ਕਰਜ਼ਾ ਹੈਗਾ। ਉਹ ਅੱਛਾ ਠੀਕ ਆ, ਮੈਨੂੰ ਲੱਗ ਗਈ ਸਮਝ। ਉਹ ਨਾ ਮੇਰੇ ਚਾਚੇ ਨੇ ਬਣਾਈ ਹੈ ਲਿਮਟ, ਮਨਜਿੰਦਰ ਸਿੰਘ ਨੇ, ਉਹਨਾਂ ਦਾ ਹੋਣਾ ਕੋਈ।
ਉਹ ਵੀਰ, ਅਸੀਂ ਪਾਗਲ ਥੋੜੀ ਆ। ਕਾਗਜ਼ਾਂ 'ਚ ਨਾਮ ਰਣਬੀਰ ਸਿੰਘ ਦਾ ਬੋਲਣ ਡਿਆ ਵਾ।
ਡੈਡੀ ਦਾ ਨਾਂ?
ਹੋਰ ਕੀ, 25 ਲੱਖ ਰੁਪਏ ਦਾ ਕਰਜ਼ਾ ਵਾ, ਥੋੜਾ ਬਹੁਤਾ ਵੀ ਨਹੀਂ ਹੈਗਾ।
ਕਿੰਨਾ ਭਾਜੀ?
25 ਲੱਖ ਰੁਪਈਆ।
25 ਲੱਖ ਰੁਪਈਆ?
ਤੇ ਹੋਰ ਕੀ।
ਉਹ ਨਹੀਂ ਨਹੀਂ ਭਾਜੀ, ਤੁਹਾਨੂੰ ਭੁਲੇਖਾ ਲੱਗਾ ਹੋਣਾ ਜੇ।
ਉਹ ਭੁਲੇਖਾ ਤੁਹਾਨੂੰ ਪੈ ਗਿਆ ਵਾ, ਸਾਨੂੰ ਨਹੀਂ ਪਿਆ ਹੈਗਾ।
ਉਹ ਸਾਡੇ ਸਿਰ ਤੇ 1 ਰੁਪਈਏ ਦਾ ਕਰਜ਼ਾ ਨਹੀਂ ਜੇ।
ਉਹ ਤਾਂਹੋਂ ਤੇ ਮੈਂ ਫਾਈਲ ਨਾਲ ਲੈ ਕੇ ਆਇਆ ਵਾਂ ਵੀ ਨਾ ਮੰਨੋਗੇ ਤੇ ਵਿਖਾਉਣ ਵਾਲਾ ਤੇ ਬਣੂਗਾ ਤੁਹਾਨੂੰ। ਉਹ ਹੈਰਾਨ ਤੁਸੀਂ ਇਦਾਂ ਹੋਣ ਡੇ ਜਦੋਂ ਤੁਹਾਨੂੰ ਪਤਾ ਕਿ ਗੱਲ ਦਾ ਨਹੀਂ ਹੁੰਦਾ।
ਉਹ ਸੱਚੀ ਭਾਜੀ, ਅਸੀਂ ਨਹੀਂ ਕਰਜ਼ਾ ਚੁੱਕਿਆ ਕਿਸੇ ਬੈਂਕ ਚੋਂ ਵੀ।
ਉਹ ਭਰਾ, ਜਾਣ ਦੋ ਗੱਲ ਨੂੰ। ਕਦੀ ਫੋਨ ਕਰੀਏ ਤੇ ਫੋਨ ਨਾ ਚੁੱਕੋ ਤੁਸੀਂ, ਕਦੀ ਕੋਈ ਲਾਰਾ ਤੇ ਕਦੀ ਕੋਈ ਲਾਰਾ। ਜਦੋਂ ਫੋਨ ਕਰ ਲਈਏ ਨਾ, ਐਦਾਂ ਵਾ ਓਦਾਂ, ਵੱਡੀਆਂ ਵੱਡੀਆਂ ਫੜਾਂ ਮਾਰੀ ਜਾਣੀਆਂ ਅੱਗੇ। ਹੈਂ, ਅੱਵਲ ਤੇ ਫੋਨ ਚੁੱਕਣਾ ਨਹੀਂ, ਹੁਣ ਚੁੱਕਣੋਂ ਹਟ ਗਿਆ ਭਰਾ। ਆ ਤੇਰੇ ਹੁੰਦਿਆਂ ਲਾ ਦਿੰਦਾ ਵਾ। ਅੱਵਲ ਤੇ ਚੁੱਕਣਾ ਨਹੀਂਗਾ, ਜੇ ਚੁੱਕਿਆ ਤੇ ਵੇਖੀਂ ਫੜਾਂ ਕਿੱਦਾਂ ਮਾਰਦਾ ਅੱਗੇ। ਆ ਵੇਖ ਲਾ, ਆ ਵੇਖ ਲਾ, ਫੇਰ ਨੀ ਚੁੱਕਿਆ ਫੋਨ ਸਾਡਾ। ਅਸੀਂ ਭਰਾ ਆ ਕੇ ਆਏ ਤੁਹਾਡੇ ਘਰ ਹੀ ਆ ਗਏ। ਉਹ ਇਦਾਂ ਕਰੋ ਭਾਜੀ, ਇੱਕ ਵਾਰੀ ਤੁਸੀਂ ਲਾ ਕੇ ਵੇਖੋ, ਤੁਹਾਡਾ ਚੁੱਕਦੇ ਆ ਕਿ ਨਹੀਂ ਚੁੱਕਦੇ। ਪਹਿਲਾਂ ਤੁਸੀਂ ਕਰਜ਼ੇ ਚੁੱਕ ਲੈਣੇ ਤੇ ਮੁੜ ਕੇ ਤੁਸੀਂ ਫੋਨ ਚੁੱਕਦੇ।
ਫੋਨ ਤੇ ਬੰਦ ਆਉਣ ਡਿਆ ਡੈਡੀ ਦਾ।
ਆ ਵੇਖਿਆ ਈ, ਹੁਣ ਸ਼ਾਮਾਂ ਤੱਕ ਇਹ ਬੰਦ ਹੀ ਰਹਿਣਾ ਵਾ ਭਾਜੀ। ਤੁਹਾਨੂੰ ਇਦਾਂ ਨਹੀਂ ਯਕੀਨ ਆਉਣਾ, ਤੁਹਾਨੂੰ ਕਾਗਜ਼ ਵਿਖਾਲਣੇ ਪੈਣੇ ਆ, ਠੀਕ ਆ ਨਾ?
ਆਹ ਵੇਖ ਲਾ ਵੀਰ, ਆਹ 25 ਲੱਖ ਰੁਪਏ ਦਿਖਣ ਡਿਆ ਤੇ ਲਿਖਿਆ ਕਿ ਨਹੀਂ ਦਿਖਣ ਡਿਆ?
ਹਾਂਜੀ, ਦਿਖਣ ਤੇ ਡਿਆ ਵਾ।
ਆਹੋ, ਤੇ 6 ਮਹੀਨਿਆਂ ਦਾ ਨਾ ਘੱਟੋ ਘੱਟ ਵੀ ਹਿਸਾਬ ਤਾਂ ਲਾ ਕੇ ਤੇ 5 ਲੱਖ ਰੁਪਏ ਵਿਆਜ ਬਣਦਾ ਹੀ ਇਹਦਾ। ਤੇ ਆਪਣੇ ਡੈਡੀ ਦਾ ਨਾਮ ਬੋਲ ਲਾ ਚੰਗੀ ਤਰ੍ਹਾਂ ਉੱਤੇ ਵੀਰ।
ਭਾਜੀ, ਜੇ ਸੱਚ ਪੁੱਛੋ ਨਾ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਜੀ।
ਤੇ ਤੁਸੀਂ ਫਿਰ ਹਨੇਰੇ ਤੁਰੇ ਫਿਰਦੇ ਜੇ, ਹੈਂ? ਉਹ ਅਸੀਂ ਵੀ ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਆ। ਚਲੋ ਥੋੜਾ ਬਹੁਤਾ ਕਰਜ਼ਾ ਹੁੰਦਾ ਵਾ, ਲੈਣ ਦੇਣ ਸਰਕਾਰ ਨਾਲ ਬਣਿਆ, ਕੋਈ ਗੱਲ ਨਹੀਂ ਗੀ, ਪਰ ਤੁਸੀਂ 25 ਲੱਖ ਚੁੱਕ ਕੇ ਤੇ ਭੁੱਲ ਹੀ ਗਏ ਜੇ।
ਪਰ ਭਾਜੀ, ਹੁਣ ਇਹਦਾ ਹੱਲ?
ਓਏ ਹੱਲ ਇਹੋ ਹੀ ਆ, ਆ ਜੇ ਤੇ ਤਰੀਕ ਤੁਹਾਨੂੰ ਦੱਸ ਦਿੰਦਾ ਵਾ, ਫੋਨ ਤਾਂ ਕਰਦੇ ਨਵੀਂ ਪੁਰਾਣੀ ਠੀਕ ਵਾ। ਜੇ ਤੁਹਾਡੀ ਪੈਲੀ ਦੀ ਨਿਲਾਮੀ ਹੋਈ ਨਹੀਂ, ਫਿਰ ਗੱਲ ਤੇ ਇੰਨੀ ਕੁ ਜੇ।
ਨਿਲਾਮੀ?
ਤੇ ਭਾਜੀ ਕਰਨੀ ਪੈਣੀ ਫਿਰ, 30 ਲੱਖ ਰੁਪਈਆ ਬਣਿਆ ਪੂਰਾ।
ਚਲੋ ਕੋਈ ਗੱਲ ਨਹੀਂ, ਹੋਰ ਕੋਈ ਰਾਹ ਦੱਸੋ ਹਾਂ।
ਉਹ ਰਾਹ ਭਾਜੀ ਇਹੋ ਐਂਡਲਾ ਵਾ। ਸਾਡਾ ਕੰਮ ਬੰਦੇ ਨੂੰ ਘਰ ਆ ਕੇ ਦੱਸਣਾ ਮਾੜਾ ਜਿਹਾ ਵੀ ਹਾਂ ਆਹ ਕੰਮ ਹੈਗਾ ਹੀ ਤੇ ਕਰ ਲਿਓ, ਠੀਕ ਆ ਨਾ? ਇਸ ਤੋਂ ਬਾਅਦ ਸਾਡੇ ਹੱਥ ਖੜੇ ਜੇ ਫਿਰ। ਆਹ ਇੱਕ ਨਾ ਨਕਾ ਲਓ ਆਪਣੇ ਕੋਲ ਤੇ ਡੈਡੀ ਆਪਣੇ ਨੂੰ ਵਿਖਾ ਦਿਓ, ਠੀਕ ਆ?
ਠੀਕ ਹੈ ਜੀ।
ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ ਵਾਂ।
ਹਾਂਜੀ।
ਸਾਡੇ ਬੈਂਕਾਂ ਦੇ ਹੁੰਦੇ ਆ ਆਪਸ ਚ ਲਿੰਕ, ਤੇ ਹੋਰਾਂ ਤਿੰਨਾਂ ਚੌਹਾਂ ਤੋਂ ਵੀ ਤੁਸੀਂ ਚੁੱਕੇ ਜੇ ਪੈਸੇ।
ਅੱਛਾ।
ਠੀਕ ਆ ਨਾ? ਉਹ ਵੀ ਬੰਦੇ ਆਉਣ ਹੀ ਵਾਲੇ ਆ।
ਭਾਜੀ, ਜੇ ਆਪਾਂ ਥੋੜੇ ਥੋੜੇ ਕਰਕੇ ਤਾਰਦੇ ਆ ਤੇ ਫੇਰ?
ਉਹ ਜੇ ਭਾਈ ਜੀ ਥੋੜੇ ਥੋੜੇ ਕਰਕੇ ਤਾਰੇ ਹੁੰਦੇ ਨਾ, ਇੱਥੇ ਤੱਕ ਆਉਣ ਦੀ ਨੌਬਤ ਹੀ ਨਹੀਂ ਪੈਣੀ।
ਚਲੋ ਕੋਈ ਨਹੀਂ, ਤੁਸੀਂ ਬਹੋ।
ਤੁਹਾਨੂੰ ਤੇ ਪਤਾ ਹੀ ਹੋਣ ਲੱਗਾ ਵਾ, ਤੁਸੀਂ ਤਾਰਨੇ ਕਿੱਥੋਂ ਸੀਗੇ।
ਚਲੋ ਬਹੋ, ਮੈਂ ਚਾਹ ਲੈ ਕੇ ਆਉਣਾ ਤੁਹਾਡੇ ਲਈ।
ਉਹ ਨਹੀਂ ਭਾਜੀ, ਅੱਗੇ ਵੀ ਤੁਹਾਡੇ ਵਰਗੇ ਦੋ ਤਿੰਨ ਕੇਸ ਹੋਰ ਵਾ, ਉਹਨਾਂ ਜਾ ਕੇ ਵੇਖਾਂ ਕੀ ਆਂਦੇ ਆ। ਮੇਰਾ ਕੰਮ ਤਾਂ ਦੱਸਣਾ, ਤੁਹਾਨੂੰ ਦੱਸ ਦਿੱਤਾ ਜੀ ਹੁਣ।
ਠੀਕ ਜੀ।
ਇਹਦਾ ਫੋਨ ਫਾਨ ਚੁੱਕ ਲਿਆ ਕਰੋ।
ਠੀਕ ਹੈ ਜੀ।
ਇਹ ਕੇਸ ਬਣ ਜਾਂਦਾ ਮੁੜ ਕੇ ਇਸ ਗੱਲ ਦਾ, ਠੀਕ ਆ ਨਾ?
ਚਲੋ ਕੋਈ ਨਹੀਂ, ਦੇ ਦਾਂਗਾ ਡੈਡੀ ਨੂੰ ਸੁਨੇਹਾ।
ਮੈਂ ਕਿਹਾ ਹੋਰ ਤਾਂ ਗੱਲਾਂ ਨੇ ਗੱਲਾਂ।
ਹਾਂਜੀ।
ਤੇਰੇ ਭੈਣ ਭਣਵਈਏ ਨੇ ਸੇਵਾ ਬੜੀ ਕੀਤੀ ਸਾਡੀ।
ਲੈ, ਤੇ ਸੇਵਾ ਕਰਨੀ ਨਹੀਂ? ਅਸੀਂ ਕਿਤੇ ਘੱਟ ਕਰਨੇ ਉਹਨਾਂ ਦੀ ਸੇਵਾ?
ਚੱਲ ਸਾਡੀ ਨੂੰਹ ਨਾਲ ਹੀ ਸਾਡਾ ਟੌਰ ਬਣ ਗਿਆ ਵਾ।
ਨਹੀਂ ਨਹੀਂ, ਉਹ ਬਥੇਰੀ ਸੇਵਾ ਕਰਦੇ ਨੇ ਤੇ ਨਾਲੇ ਆਪ ਵੀ ਜਦੋਂ ਆਉਂਦੇ ਆ ਵੱਧ ਤੋਂ ਵੱਧ ਸੇਵਾ ਕਰੀਦੀ ਆ।
ਹੱਥ ਨੂੰ ਹੱਥ ਵਾ।
ਪਤਾ ਨਹੀਂ ਹੁਣ ਮੁੰਡਾ ਘਰ ਵਾ ਕਿ ਨਹੀਂ।
ਮਜ਼ਾ ਇਦਾਂ ਹੀ ਹੁੰਦਾ ਵਾ, ਜੇ ਜਾਈਏ ਤੇ ਅਗਲਾ ਵੀ ਸੇਵਾ ਪਾਣੀ ਕਰੇ ਤੇ ਜਦੋਂ ਅਗਲਾ ਆਵੇ ਤੇ ਆਪ ਵੀ ਬੰਦਾ ਸੇਵਾ ਪਾਣੀ ਫੁੱਲ ਕਰੇ। ਠੀਕ ਆ ਕਿ ਨਹੀਂ? ਨਾਲੇ ਨੂੰਹ ਰਾਣੀ ਵੇਂਹਦੀ ਹੋਣੀ ਆ ਵੀ ਕਿੰਨੀ ਇਹਨਾਂ ਦੀ ਇੱਜ਼ਤ ਹੋਣ ਡਈ, ਹਨਾ?
ਪਤਾ ਵਾ ਇਹ ਕਿਹੜੀ ਘੱਟ ਕਰਦੇ ਨੇ।